ਖਲੋਤਾ ਸੀ ਜਾਂ ਪਠਾਨ ਨੇ ਖਿੱਚ ਕੇ ਤਲਵਾਰ ਉਹਦੀ ਧੌਣ 'ਚ ਮਾਰੀ ਤੇ ਉਹਦੀ ਜਦੋਂ ਧੌਣ 'ਚ ਤਲਵਾਰ ਖੁੱਭੀ ਤੇ ਉਹਨੇ ਵਾਪਸ ਪੁੱਟੀ। ਖੂਨ ਦੇ ਛੱਪੜ ਵਗੇ। ਉਹਨੇ ਲਹੂ ਲਿਬੜੀ ਤਲਵਾਰ ਚੁੱਕ ਕੇ ਆਖਿਆ, ਅੱਲਾਹੂ ਅਕਬਰ, ਅਸੀਂ ਆਪਣਾ ਸ਼ਿਕਾਰ ਮਾਰ ਲਿਆ। ਬੱਚਾ ਧਰਤੀ ਤੇ ਡਿੱਗਾ, ਉਹਦੇ ਘੇਰੇ ਘੇਰੇ ਖੂਨ ਦਾ ਛੱਪੜ ਲੱਗ ਚੁੱਕਾ ਸੀ। ਪਰ ਇਤਿਹਾਸ ਬਣਨਾ ਅਜੇ ਬਾਕੀ ਸੀ। ਜਿਸ ਦਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੇ ਕੋਈ। ਨੱਥਾ ਤੇ ਯਾਰੀ ਨਿਭਾ ਗਿਆ, ਨੱਥਾ ਤੇ ਅਮਰ ਹੋ ਗਿਆ, ਪਰ ਅਗਲੀ ਗੱਲ ਅਜੇ ਹੋਣੀ ਸੀ। ਉੱਥੋਂ ਇੱਕ ਔਰਤ ਲੰਘੀ ਥੋੜੇ ਚਿਰ ਬਾਅਦ, ਉਹ ਮਾਲਣ ਦਾ ਕੰਮ ਕਰਦੀ ਸੀ। ਉਹਨੇ ਵੇਖਿਆ ਵੀ ਬੰਦੇ ਮਰੇ ਆ, ਲੜਾਈ ਹੋਈ ਜਾਪਦੀ। ਉਹਨੇ ਪਛਾਣ ਲਿਆ, ਆਹ ਤੇ ਨੱਥਾ ਨੰਬਰਦਾਰ ਆ। ਨੱਥੇ ਨੰਬਰਦਾਰ ਦੇ ਲਾਗੇ ਇੱਕ ਬੱਚਾ ਪਿਆ ਵਾ। ਉਹਨੇ ਨੇੜੇ ਹੋ ਕੇ ਵੇਖਿਆ ਤੇ ਬੱਚੇ ਦੀ ਸਾਹ ਰਗ ਬਚ ਗਈ ਸੀ ਤੇ ਬੱਚਾ ਸਹਿਕਦਾ ਸੀ ਅਜੇ। ਦੁਸ਼ਮਣ ਆਪਣੇ ਵੱਲੋਂ ਮਾਰ ਚੁੱਕਾ ਸੀ ਉਹਨੂੰ। ਉਹਨੇ ਵੇਖਿਆ ਬੜੇ ਧਿਆਨ ਨਾਲ ਵੀ ਬੱਚਾ ਕਿੰਨਾ ਦਾ ਏ। ਉਹਨੂੰ ਸਮਝ ਲੱਗੀ ਵੀ ਤੇ ਮਤਾਬ ਸਿੰਘ ਦਾ ਪੁੱਤ ਏ। ਉਹਨੂੰ ਸਾਰੀ ਗੱਲ ਸਮਝ ਲੱਗੀ। ਉਹਨੇ ਬੱਚਾ ਚੁੱਕਿਆ, ਬੜੇ ਤਰੀਕੇ ਨਾਲ ਚੁੱਕ ਕੇ ਬੱਚਾ ਉਹਦੀ ਮਾਸੀ ਦੇ ਘਰ ਪਿੰਡ ਰਡਾਲੇ ਪਹੁੰਚਾ ਦਿੱਤਾ। ਮਾਸੀ ਨੇ ਉਹ ਬੱਚਾ ਲੁਕਾ ਲਿਆ। ਹੁਣ ਸਰਕਾਰ ਬੱਚਾ ਮਾਰ ਚੁੱਕੀ ਆਪਣੇ ਵੱਲੋਂ, ਪਰ ਬੱਚਾ ਬਚ ਗਿਆ। ਮਾਸੀ ਨੇ ਉਹਦੀ ਦਵਾ ਬੂਟੀ ਦਾ ਪ੍ਰਬੰਧ ਕੀਤਾ। ਬੱਚਾ ਅੱਜ ਹੋਰ, ਕੱਲ ਹੋਰ, ਕੱਲ ਹੋਰ, ਬੱਚਾ ਜਵਾਨ ਹੋ ਗਿਆ। ਉਹ ਰਾਏ ਸਿੰਘ ਫਿਰ ਜਵਾਨ ਹੋਇਆ ਤੇ ਉਹਦਾ ਵਿਆਹ ਹੋਇਆ ਬਾਬਾ ਸ਼ਾਮ ਸਿੰਘ ਨਾਰਲੇ ਦੀ ਧੀ ਦੇ ਨਾਲ। ਆਓ ਨਾਰਲਾ ਪਿੰਡ, ਬਾਬਾ ਸ਼ਾਮ ਸਿੰਘ ਨਾਰਲੇ ਦੀ ਧੀ ਦੇ ਨਾਲ ਰਾਏ ਸਿੰਘ ਵਿਆਹਿਆ ਗਿਆ। ਇਹਨਾਂ ਦੇ ਘਰ ਇੱਕ ਪੁੱਤ ਜੰਮਿਆ ਜਿਹਦਾ ਨਾਂ ਰੱਖਿਆ ਜਾਂਦਾ ਰਤਨ ਸਿੰਘ ਭੰਗੂ, ਜਿਹਨੇ ਪ੍ਰਾਚੀਨ ਪੰਥ ਪ੍ਰਕਾਸ਼ ਗ੍ਰੰਥ ਲਿਖਿਆ ਵਾ।